ਦੋਸਤੋ, ਇੱਕ ਨਾ ਪੁਰਾਣੀ ਜੀ ਕਹਾਵਤ ਹੈ, ਸ਼ਾਇਦ ਗੁਰਦਾਸ ਮਾਨ ਦਾ ਗੀਤ ਹੈ, "ਬੱਲੇ ਓ ਚਲਾਕ ਸੱਜਣਾ"। ਹੁਣ ਪੰਜਾਬ ਦੇ ਵਿੱਚ ਭਗਵੰਤ ਸਿੰਘ ਮਾਨ ਚੋਰ ਦਰਵਾਜ਼ੇ ਰਾਹੀਂ ਬੀਜੇਪੀ ਦਾ ਕੰਮ ਕਰ ਰਿਹਾ ਹੈ। ਚਲੋ, ਆਪਾਂ ਸਭ ਨੂੰ ਪਤਾ ਵਾ ਕਿ ਐਨਐਸਏ ਦੇ ਅਧੀਨ ਫੜ ਕੇ ਨੌਜਵਾਨਾਂ ਨੂੰ ਦਿਬਰੂਗੜ੍ਹ ਭੇਜਿਆ, ਉਹ ਇਹਨਾਂ ਦਾ ਜੁਆਇੰਟ ਆਪਰੇਸ਼ਨ ਸੀਗਾ। ਕਿਸਾਨ ਅੰਦੋਲਨ ਸ਼ੰਭੂ ਦੇ ਵਿੱਚ ਸ਼ੁਰੂ ਹੋਇਆ ਕਿਸਾਨ ਮਜ਼ਦੂਰ ਮੋਰਚੇ ਦਾ, ਤੇ ਉੱਥੇ ਜਿਹੜਾ ਤਸ਼ੱਦਦ ਬੀਜੇਪੀ ਦੀ ਹਰਿਆਣਾ ਦੀ ਪੁਲਿਸ ਨੇ ਕੀਤਾ, ਸਾਡੇ ਟੈਰੀਟਰੀ ਦੇ ਘੱਗਰ ਦਰਿਆ ਦੇ ਉੱਤੇ ਵੜ ਕੇ ਬੈਰੀਕੇਡਿੰਗ ਕਰਕੇ ਸੈਂਕੜੇ ਜਵਾਨ ਕੁੱਟੇ, ਨਿਸ਼ਾਨ ਸਾਹਿਬ ਕੁਚਲਿਆ, ਟਰੈਕਟਰ ਭੰਨੇ, ਸ਼ੁਭਕਰਨ ਦੇ ਗੋਲੀ ਮਾਰੀ। ਭਗਵੰਤ ਸਿੰਘ ਮਾਨ ਦਾ ਬਹੁਤ ਨਰਮ ਜਿਹਾ ਰਵੱਈਆ ਰਿਹਾ ਵਾ, ਸਿਰਫ ਲੋਕ ਦਿਖਾਵੇ ਵਾਸਤੇ। ਤੇ ਅੱਜ ਮੈਂ ਤੁਹਾਨੂੰ ਇੱਕ ਨੋਟੀਫਿਕੇਸ਼ਨ ਪੰਜਾਬ ਸਰਕਾਰ ਦੀ ਪੇਸ਼ ਕਰਦਾ ਆ, ਅੱਛੀ ਤਰ੍ਹਾਂ ਦੇਖੋ ਇਹਦੀ। ਇਹ ਪੰਦਰਾਂ ਤਾਰੀਖ ਦੀ ਨੋਟੀਫਿਕੇਸ਼ਨ ਹੈ। ਪਹਿਲਾਂ ਇਸ ਨੋਟੀਫਿਕੇਸ਼ਨ ਨੂੰ ਦੇਖੋ। ਪੰਜਾਬ ਮੰਡੀ ਬੋਰਡ, ਇਹਦਾ ਇੱਕ ਐਗਜ਼ੈਕਟਿਵ ਆਰਡਰ ਕੱਢਿਆ ਉਹਨਾਂ ਨੇ, ਔਰ ਇਸ ਵਿੱਚ ਜਿਹੜਾ ਕਾਬਲੇ ਗੌਰ ਗੱਲ ਆ ਕਿ ਤੁਹਾਨੂੰ ਯਾਦ ਹੋਵੇਗਾ ਕਿ ਜਿਹੜੇ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਅੰਦੋਲਨ ਚੱਲਿਆ ਦੋ ਹਜ਼ਾਰ ਵੀਹ ਤੇ ਇੱਕੀ ਦੇ ਵਿੱਚ, ਜਿੱਥੇ ਸੱਤ ਸੌ ਕਿਸਾਨ ਆਪਣਾ ਮਾਰਿਆ ਗਿਆ ਪੰਜਾਬ ਦਾ, ਉਹ ਕੀ ਮੰਗਾਂ ਮੰਨਦੇ ਸੀ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਨੇ ਉਹ ਰੱਦ ਕੀਤੇ ਜਾਣ, ਉਹ ਵਾਪਸ ਲਏ ਜਾਣ। ਤਾਂ ਸਵਾ ਸਾਲ ਦੇ ਸੰਘਰਸ਼ ਤੋਂ ਬਾਅਦ ਬੀਜੇਪੀ ਨੇ ਉਹ ਕਾਨੂੰਨ ਵਾਪਸ ਲਏ, ਭਾਵੇਂ ਕਿ ਉਹਨਾਂ ਨੇ ਆਪਣੀਆਂ ਵਾਅਦੇ ਪੂਰੇ ਨਹੀਂ ਕੀਤੇ, ਐਮਐਸਪੀ ਵਗੈਰਾ ਨਹੀਂ ਬਣਾਏ। ਉਹਨਾਂ ਚੋਂ ਇੱਕ ਕਾਨੂੰਨ ਜਿਹੜਾ ਆ ਮੇਰੇ ਹੱਥ ਵਿੱਚ ਆ, ਉਹਦੇ ਚ ਇੱਕ ਕਾਨੂੰਨ ਇਹ ਸੀਗਾ ਕਿ